ਮੋਹਾਲੀ ਪੁਲਿਸ ਦੇ ਵਿੱਚ ਤੈਨਾਤ ਇੱਕ ਏ.ਐਸ.ਆਈ. ਦੇ ਵੱਲੋਂ ਹੁਣ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਜਦੋਂ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਵਿਜੀਲੈਂਸ ਦੇ ਵੱਲੋਂ, ਤਾਂ ਦੇਖੋ ਉਸਨੇ ਕਿਵੇਂ ਚਲਾਕੀ ਵਰਤ ਲਈ ਹੈ। ਦਰਅਸਲ ਉਹ ਹੁਣ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਪੂਰਾ ਮਾਮਲਾ ਕੀ, ਉਹ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ। ਦਰਅਸਲ ਇੱਕ ਡਰਾਈਵਰ ਦੇ ਵੱਲੋਂ ਸ਼ਿਕਾਇਤ ਦਰਜ ਕੀਤੀ ਗਈ ਸੀਗੀ, ਵਿਜੀਲੈਂਸ ਤੋਂ ਪਹੁੰਚ ਕੀਤੀ ਗਈ। ਉਸ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦਾ ਇੱਕ ਦੋਸਤ, ਜੋ ਕਿ ਉਹ ਵੀ ਡਰਾਈਵਰ ਸੀਗਾ ਪੇਸ਼ੇ ਤੋਂ, ਤੇ ਉਹ ਆ ਰਿਹਾ ਸੀਗਾ ਤੇ ਉਸ ਦੇ ਵੱਲੋਂ ਐਕਸੀਡੈਂਟ ਕੀ ਹੋ ਗਿਆ ਅਚਾਨਕ ਹੀ, ਤਾਂ ਉੱਥੇ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ ਤੇ ਉਸ ਦੇ ਦੋਸਤ ਦੇ ਉੱਤੇ ਕੇਸ ਦਰਜ ਹੋ ਗਿਆ। ਇਸ ਮਾਮਲੇ ਦੇ ਵਿੱਚ ਮੋਹਾਲੀ ਪੁਲਿਸ ਵਿੱਚ ਤੈਨਾਤ ਏ.ਐਸ.ਆਈ. ਜੋ ਸੀਗਾ, ਉਸ ਦੇ ਨਾਲ ਗੱਲਬਾਤ ਹੋਈ ਸੀਗੀ ਤੇ ਉਸ ਤੋਂ ਬਾਅਦ ਜਿਹੜੀ ਦੂਸਰੀ ਪਾਰਟੀ ਸੀਗੀ ਤਾਂ ਉਹਨਾਂ ਨੇ ਦਬਾਅ ਬਣਾ ਦਿੱਤਾ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਹੁਣ ਉਹਨਾਂ ਨੇ ਏ.ਐਸ.ਆਈ. ਦੇ ਵੱਲੋਂ ਜੋ ਹੈ ਇਹਨਾਂ ਕੋਲੋਂ 50,000 ਰੁਪਏ ਦੀ ਮੰਗ ਕੀਤੀ ਗਈ ਕਿ ਦੋਹਾਂ ਧਿਰਾਂ ਦਾ ਫੈਸਲਾ, ਦੂਸਰੀ ਪਾਰਟੀ ਨਾਲ ਫੈਸਲਾ ਕਰਵਾ ਦੇਵਾਂਗੇ। ਜਿਸ ਤੋਂ ਬਾਅਦ ਫਿਰ ਪਹਿਲਾਂ 20,000 ਪਹਿਲਾਂ ਕਿਸ਼ਤ ਜਿਹੜੀ ਸੀਗੀ ਉਹ ਦੇਣ ਦੀ ਜਦੋਂ ਗੱਲ ਆਖੀ, ਤਾਂ ਉਸ ਤੋਂ ਬਾਅਦ ਵਿਜੀਲੈਂਸ ਤੱਕ ਪਹੁੰਚ ਕੀਤੀ ਗਈ ਉਹਨਾਂ ਦੇ ਵੱਲੋਂ ਤੇ ਇਹਨਾਂ ਜਦੋਂ 20,000 ਰੁਪਏ ਦੀ ਕਿਸ਼ਤ ਦੀ ਗੱਲ ਹੋਈ ਸੀ ਤੇ ਵਿਜੀਲੈਂਸ ਨੇ ਜੋ ਹੈ ਉਹਨੂੰ, ਉਸ ਏ.ਐਸ.ਆਈ. ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ। ਉਸ ਦੇ ਕਾਰ ਕੋਲ ਪਹੁੰਚੇ ਤਾਂ ਇੱਕਦਮ ਜਦੋਂ ਆਪਣੀ ਪਹਿਚਾਣ ਦੱਸੀ ਤਾਂ ਉੱਥੋਂ ਦੀ ਉਹ ਫਰਾਰ ਹੋ ਗਿਆ। ਹਾਲਾਂਕਿ ਉਸ ਏ.ਐਸ.ਆਈ. ਦੇ ਵੱਲੋਂ ਵਿਜੀਲੈਂਸ ਦੇ ਵੱਡੇ ਅਫਸਰ ਜਾਂ ਫਿਰ ਉਹਨਾਂ ਦੇ ਨਾਲ ਜਿਹੜੇ ਹੋਰ ਮੁਲਾਜ਼ਮ ਸੀ, ਉਹਨਾਂ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਤੇ ਦੋਵੇਂ ਜ਼ਖਮੀ ਵੀ ਹੋ ਗਏ, ਪਰ ਇਹ ਉਹ ਏ.ਐਸ.ਆਈ. ਜਿਹੜਾ ਸੀਗਾ ਉੱਥੋਂ ਫਰਾਰ ਹੋਣ ਦੇ ਲਈ ਕਾਮਯਾਬ ਹੋ ਗਿਆ। ਦੱਸ ਦਈਏ ਕਿ ਲਗਾਤਾਰ ਹੁਣ ਜਿਹੜੇ ਲੋਕ ਰਿਸ਼ਵਤ ਲੈਂਦੇ ਨੇ, ਉਹਨਾਂ ਨੂੰ ਫੜਨ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਹੁਣ ਕੰਮਕਾਜ ਕੀਤਾ ਜਾ ਰਿਹਾ ਹੈ ਔਰ ਰਿਸ਼ਵਤ ਲੈਣ ਵਾਲਿਆਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾ ਰਿਹਾ। ਵੱਡੇ ਪੱਧਰ ਤੇ ਇਹ ਸਾਰੀਆਂ ਚੀਜ਼ਾਂ ਨੂੰ ਐਕਸ਼ਨ ਵਿੱਚ ਲਿਆਂਦਾ ਗਿਆ। ਤਾਂ ਪਰ ਅਹਿਮ ਖਬਰ ਹੈ, ਤੁਹਾਨੂੰ ਦੱਸ ਦਈਏ ਕਿ ਇੱਕ ਏ.ਐਸ.ਆਈ. ਜੋ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਫੜਿਆ ਗਿਆ, ਪਰ ਉਸ ਦੇ ਵੱਲੋਂ ਜੋ ਹੈ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਗਈ। ਦੋ ਵੱਡੇ ਮੁਲਾਜ਼ਮ ਜਿਹੜੇ ਉਹ ਹਾਦਸੇ ਦਾ ਸ਼ਿਕਾਰ ਹੋਏ ਨੇ ਔਰ ਜਿਹੜੇ ਜ਼ਖਮੀ ਹੋਏ ਗੰਭੀਰ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਪਰ ਉਹ ਜਿਹੜਾ ਏ.ਐਸ.ਆਈ. ਸੀਗਾ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਤਾਂ ਉਸ ਤੋਂ ਬਾਅਦ ਹੁਣ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਖ-ਵੱਖ ਮਾਮਲਿਆਂ ਦੇ ਵਿੱਚ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਵੱਖ-ਵੱਖ ਧਾਰਾਵਾਂ ਦੇ ਤਹਿਤ ਉਸ ਦੇ ਉੱਤੇ ਕੇਸ ਦਰਜ ਹੋ ਗਏ ਨੇ, ਮਾਮਲੇ ਦਰਜ ਕੀਤੇ ਨੇ। ਧੋਖਾਧੜੀ ਦੇ ਕੇਸ ਜਿਹੜੇ ਨੇ, ਰਿਸ਼ਵਤ ਲੈਣ ਦੇ ਮਾਮਲਿਆਂ ਦੇ ਵਿੱਚ ਹੁਣ ਜਿਹੜੀ ਗੱਲਬਾਤ ਹੋਈ ਹੈ। ਤੇ ਦੱਸ ਦਈਏ ਕਿ ਹੁਣ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਏ.ਐਸ.ਆਈ. ਨੂੰ ਤੇ ਹੁਣ ਭਾਲ ਹੋਵੇਗੀ ਔਰ ਉਸ ਤੋਂ ਬਾਅਦ ਹੁਣ ਪੂਰੇ ਮਾਮਲੇ ਦੀ ਜਾਂਚ ਹੋਵੇਗੀ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਜੇਕਰ ਕੋਈ ਵੀ ਰਿਸ਼ਵਤ ਲੈਂਦਾ ਫੜਿਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਪੂਰਨ ਤੌਰ ਤੇ ਵੱਡੇ ਪੱਧਰ ਤੇ ਕਾਰਵਾਈ ਹੋਵੇਗੀ, ਐਕਸ਼ਨ ਹੋਣਗੇ, ਜਿਸ ਨੂੰ ਲੈ ਕੇ ਲਗਾਤਾਰ ਹੀ ਹੁਣ ਮਾਮਲਾ ਸੋਸ਼ਲ ਮੀਡੀਆ ਤੇ ਭਖਿਆ ਹੋਇਆ। ਤਾਂ ਮੋਹਾਲੀ ਪੁਲਿਸ ਵਿੱਚ ਤੈਨਾਤ ਇੱਕ ਏ.ਐਸ.ਆਈ. ਦੇ ਵੱਲੋਂ ਜਦੋਂ ਰਿਸ਼ਵਤ ਲੈਂਦੇ ਗਿਆ, ਉਹ ਫੜਿਆ ਗਿਆ ਤਾਂ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਉਹ ਭੱਜਿਆ, ਉਹ ਕਾਮਯਾਬ ਹੋ ਗਿਆ, ਪਰ ਹਾਲਾਂਕਿ ਉਸ ਦੇ ਪਿੱਛੇ ਹੁਣ ਵਿਜੀਲੈਂਸ ਬਿਊਰੋ ਲੱਗਾ ਹੋਇਆ ਹੈ ਤੇ ਉਸ ਨੂੰ ਹੁਣ ਫੜਿਆ ਜਾਵੇਗਾ ਤੇ ਪੂਰੇ ਮਾਮਲੇ ਦੀ ਜਾਂਚ ਹੋਵੇਗੀ ਤੇ ਵੱਡੇ ਖੁਲਾਸੇ ਕੀਤੇ ਜਾਣਗੇ।